ਹਾਂਜੀ,
ਨਮਸਕਾਰ, ਸਤਿ ਸ਼੍ਰੀ ਅਕਾਲ। The Punjab Pulse interaction series ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਸਾਡੇ ਨਾਲ ਮੌਜੂਦ ਨੇ ਸ਼੍ਰੀ ਐਸ ਆਰ ਲੱਧੜ ਜੀ, ਸਾਬਕਾ ਆਈ ਏ ਐਸ ਅਧਿਕਾਰੀ ਰਹੇ ਨੇ। ਲੱਧੜ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਲੱਧੜ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ ਔਰ ਸਾਡੇ ਦਰਸ਼ਕਾਂ ਨੂੰ ਉਹਨਾਂ ਦੇ ਸਵਾਲਾਂ ਨੂੰ ਹੋਰ ਸੁਲਝਾਉਣ ਦੇ ਲਈ ਵਕਤ ਦਿੱਤਾ, ਉਹਦੇ ਲਈ ਬਹੁਤ ਬਹੁਤ ਅਗੇਨ ਧੰਨਵਾਦ। ਅੱਛਾ ਲੱਧੜ ਸਾਹਿਬ, ਬੀਤੇ ਦਿਨੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਦਫ਼ਤਰਾਂ ਦੇ ਵਿੱਚ ਲੱਡੂ ਵੰਡੇ ਗਏ ਤੇ ਆਤਿਸ਼ਬਾਜ਼ੀਆਂ ਕੀਤੀਆਂ ਗਈਆਂ ਕਿ ਉਹਨਾਂ ਦੇ ਜਿਹੜੇ ਸੁਪਰੀਮੋ ਹੈ ਉਹਨੂੰ ਅਦਾਲਤ ਦੇ ਵੱਲੋਂ, ਮਾਨਯੋਗ ਅਦਾਲਤ ਦੇ ਵੱਲੋਂ ਜ਼ਮਾਨਤ ਮਿਲ ਗਈ ਹੈ, ਪਰ ਉਸ ਤੋਂ ਬਾਅਦ ਉਹ ਉਹਨਾਂ ਦੇ ਲੱਡੂ ਵੰਡੇ ਤੇ ਪਟਾਕੇ ਹੋਣੇ ਕੰਮ ਨਹੀਂ ਆਏ। ਇਹ ਮਸਲਾ ਦੱਸੋ ਕਿ ਸਾਰਾ ਕੀ ਹੋਇਆ, ਕਿਆ ਉਹਨਾਂ ਦੀ ਮਾਯੂਸੀ ਤੇ ਪਾਣੀ ਹੋ ਗਿਆ?
ਜੀ। ਇਸ ਤਰ੍ਹਾਂ ਹੈਗਾ ਜੀ ਕਿ ਆਪਣਾ ਮਾਨਯੋਗ ਮੁੱਖ ਮੰਤਰੀ ਸ਼੍ਰੀ ਕੇਜਰੀਵਾਲ ਜੀ ਇੱਕੀ ਮਾਰਚ ਤੋਂ ਜੇਲ੍ਹ ਦੇ ਵਿੱਚ ਹੈ। ਵਿਚਾਲੇ ਜੇ ਜਦੋਂ ਇਲੈਕਸ਼ਨ ਆਏ ਸੀਗੇ ਤਾਂ ਉਹਨਾਂ ਨੂੰ ਕੁਝ ਸਮੇਂ ਲਈ ਕਨਵੈਸਿੰਗ ਲਈ ਆ ਜ਼ਮਾਨਤ ਵੀ ਮਿਲੀ ਸੀ, ਜਿਹੜੀ ਕਿ ਆਪਣੇ ਪੂਰੇ ਆਪਣੇ ਆਜ਼ਾਦ ਦੇਸ਼ ਦੇ ਵਿੱਚ ਅਨਪ੍ਰੈਸੀਡੈਂਟਡ ਸੀ। ਕਿਉਂ ਮਿਲੀ, ਕਿਹਨਾਂ ਹਾਲਾਤਾਂ 'ਚ ਮਿਲੀ, ਮੈਂ ਇਹਦੇ ਬਾਰੇ ਕੋਈ ਗਿਆਨ ਮੈਨੂੰ ਨਹੀਂ ਹੈ। ਸੋ ਲੇਕਿਨ ਉਹਨਾਂ ਨੂੰ ਦੁਬਾਰਾ ਜੇਲ੍ਹ ਦੇ ਵਿੱਚ ਜਾਣਾ ਪਿਆ ਕਿਉਂਕਿ ਉਹਨਾਂ ਨੇ ਵੋਟ ਜਦੋਂ ਮੰਗੀ, ਕਨਵੈਸਿੰਗ ਕੀਤੀ, ਤਾਂ ਉਹਨਾਂ ਨੇ ਇਸ ਨੂੰ ਇੱਕ ਮੇਨ ਟੌਪਿਕ ਦੇ ਉੱਤੇ ਜਾਂ ਇਸ ਮੇਨ ਵਿਸ਼ੇ ਦੇ ਉੱਤੇ ਗੱਲ ਕੀਤੀ ਕਿ ਜੇ ਲੋਕੀ ਇਹ ਚਾਹੁੰਦੇ ਆ ਕਿ ਬਈ ਮੈਂ ਦੁਬਾਰਾ ਜੇਲ੍ਹ ਨਾ ਜਾਵਾਂ ਤਾਂ ਆਮ ਆਦਮੀ ਪਾਰਟੀ ਨੂੰ ਵੋਟ ਪਾਇਓ, ਕਿਉਂਕਿ ਉਹਨਾਂ ਨੇ ਇਸ ਤਰ੍ਹਾਂ ਇਹਨੂੰ ਇੱਕ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਕਿ ਜਿਵੇਂ ਕੋਈ ਅਦਾਲਤ ਨਹੀਂ ਹੈਗੀ, ਬਲਕਿ ਇਹ ਇੱਕ ਪੋਲੀਟੀਕਲ ਡਿਸੀਜਨ ਹੋਣਾ ਹੈਗਾ ਤੇ ਜੇ ਆਪਣਾ ਇਹਨੂੰ ਮੈਂ ਐਮਪੀ ਦੀਆਂ ਸੀਟਾਂ ਜ਼ਿਆਦਾ ਮਿਲ ਗਈਆਂ ਤੇ ਫਿਰ ਇਹ ਇਹਦੇ ਵਿੱਚ ਇਹਦਾ ਕੋਈ ਲੈਣਾ ਦੇਣਾ ਨਹੀਂ ਹੋਏਗਾ ਆਪਣਾ ਜੇਲ੍ਹ ਜਾਣ ਦੇ ਵਿੱਚ। ਜਦੋਂ ਕਿ ਮੈਂ ਉਸ ਵਿਸ਼ੇ ਦੇ ਵਿੱਚ ਨਹੀਂ ਜਾਵਾਂਗਾ ਕਿ ਉਹ ਸਹੀ ਆ ਜਾਂ ਗਲਤ, ਕਿ ਸੌ ਕਰੋੜ ਦਾ ਇਲਜ਼ਾਮ ਹੈ ਈਡੀ ਨੇ ਉਹਦੇ ਤੇ ਲਾਇਆ ਕਿ ਵੀ ਇਹਨਾਂ ਨੇ ਰਿਸ਼ਵਤ ਲਿੱਤੀ ਆ ਆਪਣਾ ਲਿਕਰ ਸਕੈਮ ਦੇ ਵਿੱਚ, ਜਿਹੜੀ ਪਾਲਿਸੀ ਬਣਾਈ ਆ, ਜਿਹਦੇ ਵਿੱਚ ਕੇ ਕਵਿਤਾ, ਜਿਹੜੇ ਕਿ ਆਪਣਾ ਤੇਲੰਗਾਨਾ ਦੇ ਬਹੁਤ ਸੀਨੀਅਰ ਲੀਡਰ ਦੇ ਰਿਸ਼ਤੇਦਾਰ ਹੈ, ਜਿਹੜੇ ਕਿ ਮਿਸਟਰ ਸਿਸੋਦੀਆ, ਮਿਸਟਰ ਸੰਜੇ ਜਿਹੜੇ ਆਪਣੇ ਜੇਲ੍ਹ ਦੇ ਵਿੱਚ ਗਏ ਹੋਏ ਆ, ਔਰ ਉਹਨਾਂ ਦਾ ਆਪਣਾ ਇਹ ਕਹਿਣਾ ਕਿ ਬਈ ਆਪਣਾ ਉਹਨਾਂ ਨੂੰ ਤਾਂ ਜ਼ਮਾਨਤ ਮਿਲੀ ਨਹੀਂ ਹੈ। ਹੁਣ ਜਦੋਂ ਆਪਣਾ ਇੱਕ ਲੇਡੀ ਆਫੀਸਰ, ਜੁਡੀਸ਼ੀਅਲ ਆਫੀਸਰ ਨਿਆਂ ਬਿੰਦੂ ਜੀ ਨੇ, ਮੈਂ ਉਹਨਾਂ ਦਾ ਆਰਡਰ ਵੀ ਪੜ੍ਹਿਆ ਜਿਹੜਾ ਉਹ ਇੰਟਰਮ ਆਰਡਰ ਹੈ, ਬੇਲ ਆਰਡਰ ਹੈ, ਉਹਦੇ 'ਚ ਉਹਨਾਂ ਨੇ ਲਿਖਿਆ ਕਿ ਹਜ਼ਾਰਾਂ ਪੰਨਿਆਂ ਨੂੰ ਕੌਣ ਪੜ੍ਹੇਗਾ। ਇਹ ਇੱਕ ਬਹੁਤ ਵੱਡਾ ਗੰਭੀਰ ਵਿਸ਼ਾ ਆ ਕਿ ਹਜ਼ਾਰਾਂ ਪੰਨੇ ਹੋਣ ਚਾਹੇ ਲੱਖਾਂ ਪੰਨੇ ਹੋਣ, ਜਿਹੜਾ ਦੇਸ਼ ਹੈ ਉਹ ਜੁਡੀਸ਼ਰੀ ਵੱਲ ਇੱਕ ਬੜੀ ਆਸ ਦੀ ਨਿਗਾਹ ਨਾਲ ਦੇਖਦਾ ਆ। ਜਦੋਂ ਕਿਸੇ ਦਾ ਕੋਈ ਸਾਰੀਆਂ ਆਸਾਂ ਉਮੀਦਾਂ ਸਾਰੇ ਤੇ, ਕੋਈ ਆਈਏਐਸ ਅਫਸਰ, ਆਈਪੀਐਸ ਅਫਸਰ, ਪੋਲੀਟੀਸ਼ੀਅਨ, ਵਜ਼ੀਰ, ਮੁੱਖ ਮੰਤਰੀ, ਪ੍ਰਾਈਮ ਮਿਨਿਸਟਰ, ਜਦ ਸਭ ਦੀ ਉਮੀਦ ਖਤਮ ਹੋ ਜਾਂਦੀ ਹੈ ਤਾਂ ਲੋਕੀ ਕਹਿੰਦੇ ਆ ਕਿ ਠੀਕ ਹੈ, ਮੈਂ ਤੈਨੂੰ ਅਦਾਲਤ 'ਚ ਦੇਖਾਂਗਾ। ਤੇ ਜਿਹੜੀ ਅਦਾਲਤੀ ਇਸ ਤੋਂ ਉੱਪਰ ਸਾਡੇ ਦੇਸ਼ ਦੀ ਜਿਹੜਾ ਸੰਵਿਧਾਨ ਹੈ ਉਹਦੇ ਵਿੱਚ ਸੁਪਰੀਮ ਪਾਵਰ ਦਿੱਤੀ ਗਈ ਆ ਅਦਾਲਤਾਂ ਨੂੰ, ਤੇ ਜੇ ਅਦਾਲਤ ਇਸ ਤਰ੍ਹਾਂ ਕੈਜ਼ੂਅਲੀ ਕਿ ਜੀ ਹਜ਼ਾਰ ਰੁਪਏ ਹਜ਼ਾਰਾਂ ਪੇਜ ਕੌਣ ਪੜ੍ਹੇਗਾ, ਤਾਂ ਉਹ ਮੈਂ ਸਮਝਦਾ ਹੈਗਾ ਕਿ ਬੜਾ ਇਹ ਕੈਜ਼ੂਅਲ ਅਪਰੋਚ ਹੈ ਜਿਹੜੀ ਕਿ ਨਹੀਂ ਸੀ ਹੋਣੀ ਚਾਹੀਦੀ। ਹਾਈ ਕੋਰਟ ਨੇ ਜਦੋਂ ਉਹਨਾਂ ਦਾ ਇੰਟਰਮ ਆਰਡਰ ਸਟੇ ਕੀਤਾ ਤਾਂ ਉਸ ਤੋਂ ਪਹਿਲਾਂ ਜਦੋਂ ਉਹਨਾਂ ਨੂੰ ਸਟੇ ਆਪਣਾ ਬੇਲ ਮਿਲ ਗਈ ਤਾਂ ਕੇਜਰੀਵਾਲ ਦੇ ਜਿਹੜੇ ਸਮਰਥਕ ਸੀ, ਪਾਰਟੀ ਦੇ ਬੰਦੇ ਸੀਗੇ, ਉਹਨਾਂ ਨੇ ਲੱਡੂ ਵੰਡੇ, ਉਹਨਾਂ ਨੇ ਬੜਾ ਜਸ਼ਨ ਮਨਾਏ ਕਿ ਇੱਕ ਨਿਆਂ ਦੀ ਜਿੱਤ ਹੋ ਗਈ ਆ। ਜਿਵੇਂ ਕਿ ਆਪਣਾ ਜਦੋਂ ਇਹਨਾਂ ਨੂੰ ਕੇਜਰੀਵਾਲ ਜੀ ਨੂੰ ਆਪਣਾ ਇਲੈਕਸ਼ਨਾਂ ਦੇ ਦੌਰਾਨ ਕਨਵੈਸਿੰਗ ਦੇ ਵਾਸਤੇ ਆਪਣਾ ਬੇਲ ਮਿਲੀ ਸੀ ਤਾਂ ਉਸ ਵੇਲੇ ਵੀ ਇਹਨਾਂ ਨੇ ਇਸ ਤਰ੍ਹਾਂ ਪ੍ਰੋਜੈਕਟ ਕੀਤਾ ਜਿਵੇਂ ਕਿ ਇਹ ਆਪਣਾ ਬਰੀ ਹੋ ਗਏ ਆ, ਮਤਲਬ ਜਿਹਨੂੰ ਕਹਿੰਦੇ ਨਾ ਆਪਾਂ ਕਿ ਬਾਇੱਜ਼ਤ ਬਰੀ ਹੋਣਾ, ਇਸ ਤਰ੍ਹਾਂ ਉਹਨੂੰ ਪ੍ਰੋਜੈਕਟ ਕੀਤਾ। ਜਦੋਂ ਕਿ ਉਹਨਾਂ ਨੇ ਇਲੈਕਸ਼ਨ ਤੋਂ ਬਾਅਦ ਇਮੀਡੀਏਟਲੀ ਦੋ ਤਰੀਕ ਨੂੰ ਜਾਣਾ ਜਾਣਾ ਸੀਗਾ ਜੇਲ੍ਹ, ਔਰ ਉਹ ਗਏ। ਔਰ ਉਸ ਤੋਂ ਬਾਅਦ ਉਹਨਾਂ ਨੇ ਕਿਉਂ ਜ਼ਮਾਨਤ ਦਿੱਤੀ ਤੇ ਹਾਈ ਕੋਰਟ ਨੇ ਕਿਉਂ ਸਟੇ ਕੀਤਾ, ਮਾਨਯੋਗ ਸੁਪਰੀਮ ਕੋਰਟ ਨੇ ਕਿਉਂ ਇੰਟਰਫੀਅਰ ਕਰਨ ਤੋਂ ਮਨਾ ਕਰਤਾ। ਸੋ ਇਹ ਬਹੁਤ ਮਲਟੀ ਮਿਲੀਅਨ ਕੁਐਸਚਨ ਹੈ। ਮੈਂ ਜਿਹੜੀ ਗੱਲ ਤੋਂ ਵਰੀਡ ਹੈ ਉਹ ਇਹ ਹੈਗੀ ਆ ਕਿ ਬਈ ਆਪਣਾ ਜਿਹੜੇ ਕੇਜਰੀਵਾਲ ਜੀ ਹੈ, ਪੋਲੀਟੀਕਲ ਅਪੋਨੈਂਟਸ ਜਿਹੜੇ ਇਹਨਾਂ ਦੇ ਆ, ਮਾਨਯੋਗ ਪ੍ਰਾਈਮ ਮਿਨਿਸਟਰ ਹੈ ਦੇਸ਼ ਦੇ, ਉਹਨਾਂ ਨੂੰ ਚੌਥੀ ਪਾਸ ਰਾਜਾ, ਚੌਥੀ ਪਾਸ ਰਾਜਾ ਕਰਕੇ ਆਪਣਾ ਸੰਬੋਧਨ ਕਰਦੇ ਸੀਗੇ ਔਰ ਆਪ ਆਪਣੇ ਪੜ੍ਹੇ ਲਿਖੇ ਹੋਣ ਦਾ ਦਾਅਵਾ ਕਰਦੇ ਸੀਗੇ, ਔਰ ਹੈ ਵੀ I R S officer ਰਹਿ ਚੁੱਕੇ ਆ, Indian revenue service U P S C ਦੇ ਰਾਹੀਂ ਬੜੇ ਕੜੇ ਇਮਤਿਹਾਨ ਦੇ ਵਿੱਚੋਂ ਪਾਸ ਹੋ ਕੇ ਲੰਘਣਾ ਪੈਂਦਾ ਆ, ਔਰ ਚੰਗੀ ਨੌਕਰੀ ਕੀਤੀ ਆ ਉਹਨਾਂ ਨੇ ਲੰਬਾ ਸਮਾਂ, ਔਰ ਪੋਲਿਟਿਕਸ ਵਿੱਚ ਆ ਗਏ ਆ। ਇੱਕ ਪੜ੍ਹੇ ਲਿਖੇ ਵਿਅਕਤੀ ਤੋਂ ਇਹ ਆਸ ਕੀਤੀ ਜਾਂਦੀ ਸੀ ਕਿ ਬੜਾ ਕੁਝ ਸੁਧਾਰ ਦੇਗਾ, ਕਿ ਕੱਟੜ ਇਮਾਨਦਾਰ ਦਾ ਜਿਵੇਂ ਉਹ ਆਪਣੇ ਆਪ ਨੂੰ ਤਗਮਾ ਦੇਈ ਜਾਂਦੇ ਸੀਗੇ, ਉਹਨਾਂ ਤੋਂ ਲੋਕਾਂ ਨੂੰ ਲੱਗਦਾ ਸੀਗਾ ਕਿ ਜਿਹੜਾ ਪੋਲਿਟਿਕਸ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਹੈ, ਐਰੋਜ਼ਨ ਹੋ ਰਹੀ ਆ, ਇਹ ਸਾਨੂੰ ਇੱਕ ਨਵਾਂ ਜਿਹੜਾ ਲੋਕੀ ਚਾਹੁੰਦੇ ਆ, ਆਮ ਆਦਮੀ ਚਾਹੁੰਦਾ ਹੈਗਾ ਕਿ ਪੋਲਿਟਿਕਸ ਇਮਾਨਦਾਰੀ ਦੀ ਹੋਵੇ, ਲੋਕਾਂ ਦੇ ਭਲੇ ਦੇ ਵਾਸਤੇ, ਲੋਕਾਂ ਦੇ ਵਿਕਾਸ ਦੇ ਵਾਸਤੇ, ਦੇਸ਼ ਤਰੱਕੀ ਕਰੇ, ਉਹ ਸਾਰੀਆਂ ਗੱਲਾਂ ਜਿਹੜੀਆਂ ਸੀਗੀਆਂ ਉਹਨਾਂ ਸਾਰਿਆਂ ਤੋਂ ਇਹ ਇੱਕ ਸੌ ਅੱਸੀ ਡਿਗਰੀ ਸਾਬਤ ਹੋਏ ਆ। ਜੋ ਲੱਗਦਾ ਆ ਕੱਲ੍ਹ ਨੂੰ ਅਦਾਲਤਾਂ ਉਹਨਾਂ ਨੂੰ ਕਲੀਨ ਚਿੱਟ ਦੇ ਦਿੰਦੀਆਂ ਆ ਜਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਕਈ ਸਾਲਾਂ ਦਾ ਜੇਲ੍ਹ ਦਾ ਹੁਕਮ ਕਰਦੀਆਂ, ਇਹ ਤਾਂ ਅਜੇ ਫਿਊਚਰ ਦਾ ਜਿਹੜਾ ਭਵਿੱਖ ਦਾ ਵਿਸ਼ਾ ਹੈਗਾ, ਦੇਖਣਾ ਪਏਗਾ। ਲੇਕਿਨ ਜੋ ਅੱਜ ਜਾਪਦਾ ਹੈਗਾ ਆ, ਜਿਸ ਕਰਕੇ ਅਮਾਨ ਮਾਨਯੋਗ ਸੁਪਰੀਮ ਕੋਰਟ ਨੇ ਵੀ ਸਿਸੋਦੀਆ ਐਂਡ ਪਾਰਟੀ ਨੂੰ, ਸਤਿੰਦਰ ਜੈਨ ਨੂੰ, ਲਿਕਰ ਸਕੈਮ ਜਿਹੜੇ ਲੋਕੀ ਮੰਤਰੀ ਫਸੇ ਹੋਏ ਵੱਡੇ ਵੱਡੇ, ਉਹਨਾਂ ਨੂੰ ਅਗਰ ਸਾਲ ਸਾਲ ਭਰ ਹੋ ਗਿਆ ਜ਼ਮਾਨਤ ਨਹੀਂ ਮਿਲੀ, ਤਾਂ ਉਹਨਾਂ ਦਾ ਜਿਹੜਾ ਕਿੰਗ ਪਿੰਨ ਹੈ, ਜਿਹੜਾ ਉਹਨਾਂ ਦਾ ਸਰਗਨਾ ਹੈ ਗਰੋਹ ਦਾ, ਉਹ ਤੇ ਮਾਨਯੋਗ ਕੇਜਰੀਵਾਲ ਹੈ। ਔਰ ਕੇਜਰੀਵਾਲ ਨੇ ਅੱਤ ਕਰ ਦਿੱਤੀ ਹੈ, ਜੇਲ੍ਹ 'ਚ ਚਲਾ ਗਿਆ। ਆਜ਼ਾਦ ਦੇਸ਼ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਕੋਈ ਮੁੱਖ ਮੰਤਰੀ ਜੇਲ੍ਹ 'ਚ ਬੈਠਾ ਹੋਵੇ ਔਰ ਉਹ ਅਸਤੀਫਾ ਨਾ ਦੇਵੇ। ਉਹਨੂੰ ਆਪਣਾ ਪਿੱਛੇ ਜਿਹੜਾ ਜਲ ਸੰਕਟ ਆਇਆ, ਅੱਜ ਵੀ ਆ ਰਿਹਾ ਹੈਗਾ, ਉਹਦੇ ਲਈ ਕੌਣ ਜ਼ਿੰਮੇਵਾਰ ਹੈ, ਕੌਣ ਫੈਸਲੇ ਲਏਗਾ? ਸੋ ਇਸ ਕਰਕੇ ਉਹ ਆਪਣਾ ਲੈਫਟੀਨੈਂਟ ਜਨਰਲ, ਜਿਹਦਾ ਕਿ ਇੱਕ ਗਵਰਨਰ ਦਾ ਰੋਲ ਸਾਰਿਆਂ ਨੂੰ ਪਤਾ ਭਾਰਤ ਦੇ ਵਿੱਚ, ਜੇ ਅਸੀਂ ਅੱਜ ਆਪਣਾ ਪ੍ਰਾਈਮ ਮਿਨਿਸਟਰ ਦੀ ਜਿਹੜੀ ਡਿਊਟੀ ਹੈ ਉਹ ਐਕਸਪੈਕਟ ਕਰੀਏ ਕਿ ਸਾਡਾ ਪ੍ਰੈਜ਼ੀਡੈਂਟ ਆਫ ਇੰਡੀਆ ਦੇਗੀ, ਤਾਂ ਇਹ ਗਲਤ ਹੈਗਾ ਆ। ਯਾਨੀ ਕਿ ਜੋ ਆਪਣਾ ਮਾਪਦੰਡ ਅਨਪ੍ਰੈਸੀਡੈਂਟਡ ਹੈ, ਡੈਮੋਕ੍ਰੇਸੀ ਦਾ ਪਾਰਟ ਨਹੀਂ ਹੈ, ਇੱਕ ਸੌ ਅੱਸੀ ਡਿਗਰੀ ਤੇ ਬਿਹੇਵ ਕਰਦੇ ਨਜ਼ਰ ਆ ਰਹੇ ਆ। ਇਸੀ ਕਰਕੇ ਆਪਣਾ ਜਿਹੜਾ ਲੋਕਾਂ ਨੇ ਜਿਹੜਾ ਦੇਖੋ ਸਭ ਤੋਂ ਵੱਡੀ ਅਦਾਲਤ ਹੈਗੀ ਹੈ ਲੋਕ, ਡੈਮੋਕ੍ਰੇਸੀ ਦੇ ਵਿੱਚ ਲੋਕ ਹੀ ਪ੍ਰਾਈਮ ਮਿਨਿਸਟਰ ਬਣਾਉਂਦੇ ਆ, ਲੋਕ ਹੀ ਰਾਜਾ ਬਣਾਉਂਦੇ ਆ, ਲੋਕ ਹੀ ਥੱਲੇ ਉਤਾਰ ਦਿੰਦੇ ਆ ਕੁਰਸੀ ਤੋਂ ਤੇ ਧੂਲ ਚ ਮਿਲਾ ਦਿੰਦੇ ਆ। ਪਹਿਲਾਂ ਇਹਨਾਂ ਨੇ ਵੀਹ ਜਾਂ ਬਾਈ ਸੀਟਾਂ ਤੇ ਲੜੇ ਇਲੈਕਸ਼ਨ ਪਾਰਲੀਮੈਂਟ ਦਾ, ਔਰ ਇਸ ਨਾਰੇ ਤੇ ਲੜੇ ਕਿ ਜੇ ਲੋਕੀ ਚਾਹੁੰਦੇ ਆ ਕਿ ਮੈਂ ਜੇਲ੍ਹ ਤੋਂ ਬਾਹਰ ਆ ਜਾ ਤਾਂ ਲੋਕੀ ਮੈਨੂੰ ਜਿਤਾਣ, ਮੇਰੀ ਪਾਰਟੀ ਨੂੰ ਵੋਟਾਂ ਪਾਣ। ਲੋਕਾਂ ਨੇ ਤਾਂ ਵੋਟ ਪਾਈ ਨਹੀਂ ਹੈ। ਬਾਈਆਂ ਦੇ ਵਿੱਚੋਂ ਤਿੰਨ ਸੀਟਾਂ ਦਾ ਜਿੱਤਣਾ ਤਾਂ ਮਤਲਬ ਇੱਕ ਨੈਗਲੀਜੀਬਲ ਹੈ, ਔਰ ਉਹ ਵੀ ਕਿਉਂ ਜਿੱਤੇ ਹੈਗੇ ਆ ਉਸ ਗੱਲ ਦੇ ਵਿੱਚ ਮੈਂ ਨਹੀਂ ਜਾਵਾਂਗਾ ਕਿ ਸਾਰਿਆਂ ਨੇ ਆਪਣਾ ਪੰਜਾਬ ਚ ਵਿੱਚ ਜਿਹੜਾ ਸਿਸਟਮ ਹੈ ਉਹ ਸੀਗਾ ਕਿ ਅਕਾਲੀਆਂ ਦਾ ਤੇ ਬੀਜੇਪੀ ਦਾ ਲੰਬਾ ਸਮਾਂ ਗੱਠਜੋੜ ਰਿਹਾ, ਤੇ ਗੱਠਜੋੜ ਇਸ ਵਾਰੀ ਨਹੀਂ ਕੀਤਾ ਗਿਆ। ਹਰ ਹਾਲਤ ਵਿੱਚ ਬੀਜੇਪੀ ਨੂੰ ਹਰਾਣਾ ਹੀ ਹਰਾਣਾ ਆ। ਇਸ ਕਰਕੇ ਅਕਾਲੀਆਂ ਨੇ ਆਪ ਤਾਂ ਜਿੱਤੇ ਨਹੀਂ ਹੈ, ਲੇਕਿਨ ਆਪਣੀਆਂ ਜਿਹੜੀਆਂ ਵੋਟਾਂ ਸੀਆਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਹਿਲਾਂ ਕਾਂਗਰਸ ਨੂੰ ਸਤੱਤਰ ਐਮ ਐਲ ਏ ਦਿੱਤੇ ਅਕਾਲੀਆਂ ਨੇ, ਅਕਾਲੀਆਂ ਦੀ ਮਿਲੀ ਭੁਗਤ ਨੇ। ਇਸ ਵਾਰੀ ਇਹਨਾਂ ਨੇ ਪਾਰਲੀਮੈਂਟ 'ਚ ਕੰਪਰੋਮਾਈਜ਼ ਕਰ, ਕਰ ਲਿਆ ਕਿ ਸਾਨੂੰ ਬਠਿੰਡੇ ਵਾਲੀ ਸੀਟ ਜਿਤਾ ਦਿਓ, ਬਾਕੀ ਸੀਟਾਂ ਸਾਰੀਆਂ ਬੀਜੇਪੀ ਹਾਰਨੀ ਚਾਹੀਦੀ ਆ। ਇੱਕ ਵੀ ਜਾਂ ਤਾਂ ਕਾਂਗਰਸ ਨੂੰ ਵੋਟਾਂ ਪਵਾਈਆਂ ਤੇ ਜਾਂ ਆਮ ਆਦਮੀ ਪਾਰਟੀ ਨੂੰ ਪਵਾਈਆਂ। ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਸਮਝੌਤਾ ਸੀਗਾ, ਇੰਡੀ ਅਲਾਇੰਸ ਦੇ ਪਾਰਟਨਰ ਦੋਨੋਂ। ਸੋ ਇਸ ਕਰਕੇ ਆਪਣਾ ਬੀਜੇਪੀ ਨੂੰ ਡਾਊਨ ਕਰਨ ਦੇ ਵਾਸਤੇ ਹਰ ਹਰਬਾ ਵਰਤਿਆ ਗਿਆ। ਸੋ ਇਹ ਇੱਕ ਫੇਅਰ ਡੈਮੋਕ੍ਰੇਸੀ ਵਾਲਾ ਮਾਹੌਲ ਪੰਜਾਬ 'ਚ ਦੇਖਣ ਨੂੰ ਨਹੀਂ ਮਿਲਿਆ। ਬਾਕੀ ਸਟੇਟਾਂ ਦੇ ਵਿੱਚ ਆਏ, ਹਰਿਆਣਾ ਲੈ ਲਓ, ਦਿੱਲੀ ਲੈ ਲਓ, ਗੁਜਰਾਤ ਲੈ ਲਓ, ਜਿੱਥੇ ਵੀ ਆਮ ਆਦਮੀ ਪਾਰਟੀ ਲੜੀ ਆ, ਕਾਂਗਰਸ ਦੇ ਨਾਲ ਮਿਲ ਕੇ ਲੜੀ ਹੈ। ਪੰਜਾਬ ਦੇ ਵਿੱਚ ਲੋਕਾਂ ਨੂੰ ਮੂਰਖ ਬਣਾਇਆ ਕਿ ਅਸੀਂ ਤਾਂ ਅਲੱਗ-ਅਲੱਗ ਹੈਗੇ, ਇੱਕ ਦੂਜੇ ਦੇ ਖਿਲਾਫ ਲੜਦੇ ਆ। ਹੁਣ ਜਿਹੜਾ ਇੰਡੀ ਅਲਾਇੰਸ ਦਾ ਉੱਪਰ ਪਾਰਲੀਮੈਂਟ ਦੇ ਵਿੱਚ ਜੁੜਿਆ ਮੈਂਬਰ ਪਾਰਲੀਮੈਂਟ ਬਣ ਕੇ ਗਏ ਆ, ਕੀ ਜਿਹੜਾ ਸਪੀਕਰ ਦੀ ਚੋਣ ਹੋਈ ਆ, ਕੀ ਆਪਣਾ ਆਮ ਆਦਮੀ ਪਾਰਟੀ ਨੇ, ਕਿਉਂਕਿ ਕਾਂਗਰਸ ਦੇ ਖਿਲਾਫ ਲੜੇ ਸੀਗੇ ਪੰਜਾਬ 'ਚ, ਕੀ ਆਪਣਾ ਉਹਦੇ ਖਿਲਾਫ ਵੋਟ ਪਾਈ ਹੈ ਜਿਹੜਾ ਇੰਡੀ ਅਲਾਇੰਸ ਦਾ ਜਿਹੜਾ ਕੈਂਡੀਡੇਟ ਸੀਗਾ? ਸੋ ਇਸ ਕਰਕੇ ਇਹ ਜਿਹੜੇ ਇਹਨਾਂ ਨੇ ਮਾਪਦੰਡ ਕੇਜਰੀਵਾਲ ਜੀ ਨੇ ਸੈੱਟ ਕੀਤੇ ਆ ਪੋਲਿਟਿਕਸ ਦੇ, ਮੈਂ ਇਹ ਸਮਝਦਾ ਗਿਆ ਬਹੁਤ ਖਤਰਨਾਕ ਹੈ, ਬਹੁਤ ਜ਼ਿਆਦਾ ਖਤਰਨਾਕ ਹੈ ਔਰ ਲੋਕਾਂ ਦੇ ਵਾਸਤੇ, ਲੋਕਤੰਤਰ ਦੇ ਵਾਸਤੇ ਡੇਂਜਰਸ ਹੈ, ਟੂ ਮੱਚ ਡੇਂਜਰਸ। ਜਿਹਨੂੰ ਕਿ ਅਸੀਂ ਆਪਣਾ ਇਹ ਸਮਝਦਾ ਸੀਗਾ, ਮੈਂ ਇੱਕ ਬਿਊਰੋਕਰੈਟ ਰਿਹਾ, ਕਿ ਆਪਣਾ ਆਦਮੀ ਇੱਕ ਰੋਲ ਮਾਡਲ ਹੋਣਾ ਚਾਹੀਦਾ ਆ ਅੱਜ ਦੇ ਨੌਜਵਾਨ ਲਈ, ਲੇਕਿਨ ਜੋ ਇਹਨਾਂ ਦਾ ਕਿਰਦਾਰ ਹੈ, ਜੋ ਇਹਨਾਂ ਦਾ ਨਜ਼ਰ ਆ ਰਿਹਾ, ਉਸ ਤੋਂ ਇਹ ਲੱਗਦਾ ਕਿ ਇਹ ਕ੍ਰਿਮੀਨਲਸ ਦਾ ਸਰਦਾਰ ਹੈ, ਇਹ ਕ੍ਰਿਮੀਨਲ ਲੋਕਾਂ ਦਾ ਰੋਲ ਮਾਡਲ ਹੈ।
ਬਿਲਕੁਲ
ਇਸ ਕਰਕੇ ਇਹ ਤੋਂ ਬਚਣਾ ਚਾਹੀਦਾ ਹੈਗਾ ਅੱਜ ਦੇ ਨੌਜਵਾਨਾਂ ਨੂੰ।
ਬਿਲਕੁਲ ਬਿਲਕੁਲ।
ਜੀ
ਹਾਂਜੀ ਲੱਧੜ ਸਾਹਿਬ, ਤੁਸੀਂ ਗੱਲਾਂ ਦੇ ਵਿੱਚ ਦੋ ਗੱਲਾਂ ਤੁਹਾਡੇ ਸੰਵਾਦ ਦੇ ਵਿੱਚ ਜਿਹੜੀ ਨਿਕਲ ਕੇ ਆਈਆਂ। ਇੱਕ ਤੁਸੀਂ ਜ਼ਿਕਰ ਕੀਤਾ ਕਿ ਜਿਹੜਾ ਭਾਜਪਾ ਦਾ ਗੱਠਜੋੜ ਰਿਹਾ ਉਹਨਾਂ ਦੇ ਨਾਲ, ਅਕਾਲੀ ਦਲ ਦੇ ਨਾਲ, ਔਰ ਉਹਨਾਂ ਨੂੰ ਹਰਾਉਣ ਦੇ ਵਾਸਤੇ ਇਹਨਾਂ ਨੇ ਸਭ ਇਹ ਜਿਹੜੀਆਂ ਰਣਨੀਤੀਆਂ, ਰਾਜਨੀਤੀਆਂ ਤਿਆਰ ਕੀਤੀਆਂ। ਦੂਸਰਾ, ਤੁਸੀਂ ਇੱਕ ਅਧਿਕਾਰੀ ਰਹੇ ਹੋ, ਪ੍ਰਸ਼ਾਸਨਿਕ ਅਧਿਕਾਰੀ ਰਹੇ ਹੋ, ਲੰਬਾ ਸਮਾਂ ਤੁਸੀਂ ਦੇਸ਼ ਦੀ ਸੇਵਾ ਕੀਤੀ ਹੈ। ਅਸੀਂ ਸਭ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਚੁਰਾਸੀ ਦੌਰ ਦੇ ਵਿੱਚ ਜੋ ਚੀਜ਼ਾਂ ਹੋਈਆਂ ਇੱਕ ਰਾਜਨੀਤਿਕ ਪਾਰਟੀ ਦੇ ਵੱਲੋਂ ਹੋਈਆਂ ਔਰ ਨਹੀਂ ਹੋਣਾ ਚਾਹੀਦਾ ਸੀ, ਉਹਦਾ ਖਮਿਆਜਾ ਬਹੁਤ ਸਾਰੇ ਲੋਕਾਂ ਨੇ ਭੁਗਤਿਆ। ਪਰ ਅੱਜ ਕੱਲ ਇਹਨਾਂ ਦਿਨਾਂ ਦੇ ਵਿੱਚ ਕੁਝ ਸਾਲਾਂ ਤੋਂ ਕਹਿ ਲਈਏ, ਥੋੜੇ ਸਾਲਾਂ ਤੋਂ ਇੱਕ ਨਵੀਂ ਪਾਰਟੀ ਦਾ ਨਾਮ ਵੀ ਹੌਲੀ ਹੌਲੀ ਉਭਾਰਨਾ ਲੋਕਾਂ ਨੇ ਸ਼ੁਰੂ ਕਰ ਦਿੱਤਾ। ਤੱਥ ਕੀ ਨੇ, ਸੋਰਸ ਕੀ ਨੇ, ਕੋਈ ਪੁਖਤਾ ਨਹੀਂ ਆ ਰਹੀ। ਉਹ ਕਹਿੰਦੇ ਕਿ ਜਿਹੜਾ ਇਹ ਚੁਰਾਸੀ ਦੇ ਦੰਗੇ ਸੀ, ਐਮਰਜੈਂਸੀ ਸੀ, ਇਹਨਾਂ ਦੇ ਵਿੱਚ ਜਿਹੜੀ ਹੈ ਬੀਜੇਪੀ ਤੇ ਉਹਦੀ ਮਾਤ ਪਾਰਟੀ ਜਿਹੜੀ ਉਹਨਾਂ ਦਾ ਵੀ ਹੱਥ ਸੀ। ਕੀ ਇਦਾਂ ਦਾ ਵਾਕਈ ਇਦਾਂ ਦਾ ਕੁਝ ਸੀ ਜਾਂ ਸਿਰਫ ਇੱਕ ਬਦਨਾਮ ਕਰਨ ਵਾਸਤੇ ਇਦਾਂ ਕੀਤਾ ਜਾ ਰਿਹਾ?
ਗੁਰਤੇਜ ਜੀ, ਇਹ ਬਹੁਤ ਰੈਲੇਵੈਂਟ ਪ੍ਰਸ਼ਨ ਹੈ ਔਰ ਮੈਂ ਇਹਨੂੰ ਬੜੀ ਬਰੀਕੀ ਦੇ ਨਾਲ ਡੂੰਘਾਈ 'ਚ ਜਾ ਕੇ ਘੋਖਿਆ ਔਰ ਅੱਜ ਦੇ ਦਿਨ ਦੇ ਵਿੱਚ ਇਹਨਾਂ ਨੇ ਜਿਹੜਾ ਨੈਰੇਟਿਵ ਸਿਰਜਿਆ, ਜਿਹੜਾ ਭਾਰਤੀ ਜਨਤਾ ਪਾਰਟੀ ਨੇ ਇੱਕ ਨਾਅਰਾ ਦਿੱਤਾ ਸੀਗਾ ਕਿ ਵੀ ਇਸ ਵਾਰ ਚਾਰ ਸੌ ਪਾਰ, ਤੋਂ ਚਾਰ ਸੌ ਪਾਰ ਦੇ ਵਿੱਚ ਇਹਨਾਂ ਨੂੰ ਇੰਨਾ ਖਤਰਾ ਪੈਦਾ ਹੋ ਗਿਆ, ਇਹਨਾਂ ਦਾ ਜਿਹੜਾ ਥਿੰਕ ਟੈਂਕ ਸੀਗਾ ਉਹਨਾਂ ਨੇ ਇੱਕ ਨਾਅਰਾ ਸਿਰਜ ਦਿੱਤਾ, ਇੱਕ ਨੈਰੇਟਿਵ ਸਿਰਜ ਦਿੱਤਾ ਕਿ ਵੀ ਇਹ ਅਗਰ ਇੰਨੀ ਜ਼ਿਆਦਾ ਇਹਨਾਂ ਨੂੰ ਤਾਕਤ ਮਿਲ ਗਈ, ਭਾਰਤੀ ਜਨਤਾ ਪਾਰਟੀ ਨੂੰ ਇੰਨੀਆਂ ਸੀਟਾਂ ਮਿਲ ਗਈਆਂ, ਤਾਂ ਇਹ ਸੰਵਿਧਾਨ ਬਦਲ ਦੇਣਗੇ, ਇਹ ਆਰਕਸ਼ਣ ਜਿਹੜਾ ਆ, ਰਿਜ਼ਰਵੇਸ਼ਨ ਆ, ਇਹ ਖਤਮ ਕਰ ਦੇਣਗੇ। ਜਦੋਂ ਕਿ ਭਾਰਤ ਦਾ ਸੰਵਿਧਾਨ ਜਿਹੜਾ ਹੈਗਾ ਇਹ ਫਲੈਕਸੀਬਲ ਹੈ। ਨੱਬੇ ਵਾਰ ਤਾਂ ਕਾਂਗਰਸ ਨੇ ਸੰਵਿਧਾਨ ਬਦਲਿਆ। ਜਦੋਂ ਵੀ ਆਪਣਾ ਕਿਸੇ ਸਟੇਟ ਦੇ ਵਿੱਚ ਆਪਣਾ ਗਵਰਨਰ ਰੂਲ ਜਾਂ ਪ੍ਰੈਜ਼ੀਡੈਂਟ ਰੂਲ ਲਾਇਆ ਜਾਂਦਾ ਤਾਂ ਸੰਵਿਧਾਨ ਨੂੰ ਅਮੈਂਡਮੈਂਟ ਕਰਨੀ ਪੈਂਦੀ ਹੈ, ਔਰ ਇਸ ਕਰਕੇ ਇਹ ਸੰਵਿਧਾਨ ਬਦਲਣਾ ਜਿਹੜਾ ਇਹਦਾ ਨੈਰੇਟਿਵ ਦੇਣਾ ਆ, ਨਾਲ ਉਹਦੇ ਜੋੜ ਦਿੱਤਾ ਗਰੀਬ ਲੋਕਾਂ ਦਾ, ਜਿਹਨਾਂ ਜਿਨ੍ਹਾਂ ਲੋਕਾਂ ਨੂੰ ਨੌਕਰੀਆਂ ਮਿਲਦੀਆਂ ਆਰਕਸ਼ਣ ਦੀ ਵਜ੍ਹਾ ਕਰਕੇ। ਦਸ ਸਾਲ ਆਪਣਾ ਮੋਦੀ ਜੀ ਨੇ ਪਿਛਲੇ ਦਸ ਸਾਲਾਂ ਦੇ ਵਿੱਚ ਰਾਜ ਕੀਤਾ, ਤਿੰਨ ਤੀਜੀ ਟਰਮ ਉਹਨਾਂ ਨੂੰ ਮਿਲੀ ਹੈ, ਲੇਕਿਨ ਦਸਾਂ ਸਾਲਾਂ ਦੇ ਵਿੱਚ ਉਹਨਾਂ ਨੇ ਕਦੇ ਵੀ ਸੰਵਿਧਾਨ ਦੇ ਨਾਲ ਕੋਈ ਕੌਮਾ ਤੱਕ ਨਹੀਂ ਬਦਲਿਆ, ਕਦੇ ਉਹਨਾਂ ਨੇ ਆਰਕਸ਼ਣ ਨੂੰ ਹੱਥ ਨਹੀਂ ਲਾਇਆ। ਉਹਨਾਂ ਨੇ ਸਗੋਂ ਇੱਥੋਂ ਤੱਕ ਸਟੇਟਮੈਂਟ ਦਿੱਤੀ ਕਿ ਜੇ ਮਾਨਯੋਗ ਅੰਬੇਡਕਰ ਜੀ ਵੀ ਅੱਜ ਆ ਜਾਣ ਤਾਂ ਉਹ ਵੀ ਦੇਸ਼ ਦੇ ਸੰਵਿਧਾਨ ਨੂੰ ਨਹੀਂ ਬਦਲ ਸਕਦੇ। ਤੋ ਇਸ ਕਰਕੇ ਜਿਹੜਾ ਇਹ ਨੈਰੇਟਿਵ ਸਿਰਜਿਆ ਗਿਆ, ਇਹ ਨੈਰੇਟਿਵ ਇਸ ਤਰ੍ਹਾਂ ਵੀ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਜਿੰਨੇ ਕਾਲੇ ਦੌਰ ਦੇ ਇਹਨਾਂ ਦੇ ਕਾਰਨਾਮੇ ਸੀ, ਐਮਰਜੈਂਸੀ ਲਾਉਣਾ, ਸਿੱਖਾਂ ਦੇ ਉੱਤੇ ਅਤਿਆਚਾਰ ਕਰਨਾ, ਜਾਂ ਆਪਣਾ ਚੁਰਾਸੀ ਦੇ ਵਿੱਚ ਹਰਮੰਦਰ ਸਾਹਿਬ ਤੇ ਅਟੈਕ ਕਰਨਾ ਤੇ ਬਹੁਤ ਸਾਰੇ ਸਿੱਖਾਂ ਦਾ ਕਤਲੇਆਮ ਹੋਣਾ, ਉਹਨਾਂ ਨੂੰ ਵੀ ਭਾਜਪਾ ਦੇ ਸਿਰ ਦੇ ਉੱਤੇ, ਸੰਘ ਦੇ ਸਿਰ ਦੇ ਉੱਤੇ, ਆਰ ਐਸ ਐਸ ਦੇ ਉੱਤੇ ਸਿਰ ਤੇ ਮੜ੍ਹ ਦਿੱਤਾ। ਹੁਣ ਇਹਨਾਂ ਨੇ, ਮੈਂ ਖੁਦ ਕਈ ਵਾਰੀ ਟੈਲੀਵਿਜ਼ਨ ਦੇ ਡਿਬੇਟ 'ਚ ਬੈਠਾ, ਇਹਨਾਂ ਦੇ ਸਪੋਕਸਮੈਨ ਕਹਿੰਦੇ ਸੁਣੇ ਆ, ਇੱਥੋਂ ਤੱਕ ਕਿ ਇਹਨਾਂ ਦਾ ਚੀਫ ਸਪੋਕਸਮੈਨ ਵੀ ਕਹਿੰਦਾ ਕਿ ਇੰਦਰਾ ਗਾਂਧੀ ਨੇ ਤਾਂ ਅਟੈਕ ਕਰਨਾ ਨਹੀਂ ਸੀ ਹਰਮੰਦਰ ਸਾਹਿਬ ਤੇ, ਇਹ ਤੇ ਅਡਵਾਨੀ ਜੀ ਸੀਗੇ, ਵਾਜਪਾਈ ਸੀਗੇ, ਆਰ ਐਸ ਐਸ ਸੀ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਫੋਰਸ ਕੀਤਾ ਅਟੈਕ ਕਰਨ ਦੇ ਵਾਸਤੇ। ਤੇ ਮੈਂ ਹੈਰਾਨ ਸੀਗਾ ਕਿ ਇਹ ਆਪਣਾ ਉਹ ਪਾਰਟੀ, ਉਹ ਨੇਤਾ ਲੋਕ ਜਿਨ੍ਹਾਂ ਨੂੰ ਦੇਸ਼ ਆਪਣੀ ਜਾਨ ਤੋਂ ਵੀ ਵੱਧ ਪਿਆਰਾ ਆ। ਦੇਖੋ, ਮੈਂ ਇੱਕ ਗੱਲ ਗੁਰਤੇਜ ਜੀ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਆ ਕਿ ਆਈਡੀਓਲੋਜੀ ਹੋਣੀ ਬਹੁਤ ਜ਼ਰੂਰੀ ਆ ਕਿਸੇ ਵੀ ਪੋਲੀਟੀਕਲ ਪਾਰਟੀ ਲਈ। ਸਿੰਪਲੀ ਜਿਹੜਾ ਬੀਜੇਪੀ ਦੀ ਆਈਡੀਓਲੋਜੀ ਆ ਉਹ ਹੈਗੀ ਆ ਕਿ nation first, party second, individual third and last. ਲੇਕਿਨ ਜਦੋਂ ਮੈਂ ਉਹ ਕਿਤਾਬ ਜਿਹੜੀ ਮਾਈ ਕੰਟਰੀ ਮਾਈ ਲਾਈਫ ਮੰਗਾ ਕੇ ਪੜ੍ਹੀ, ਹਫਤਾ ਕੀ ਹੋਇਆ ਜੇ ਮੈਂ ਪੜ੍ਹੀ ਆ, ਉਹ L K Advani ji, former deputy prime minister of India ਨੇ ਲਿਖੀ ਆ, ਉਹਦੇ ਵਿੱਚ ਉਹ ਸਾਢੇ ਛੇ ਸੌ ਰੁਪਏ ਦੀ ਕਿਤਾਬ ਹੈ, ਹਰ ਕੋਈ ਖਰੀਦਦਾ ਨਹੀਂ ਹੈ। ਦੂਜੀ ਗੱਲ ਹੈ, ਹਰ ਇੱਕ ਬੰਦੇ ਦਾ ਇੰਟਰਸਟ ਵੀ ਨਹੀਂ ਹੁੰਦਾ ਕਿ ਕਿਤਾਬਾਂ ਵੱਡੀਆਂ ਵੱਡੀਆਂ ਖਰੀਦ ਕੇ ਪੜ੍ਹੀਏ।
ਤਾਂ ਮੈਂ ਉਹ ਕਿਤਾਬ ਪੜ੍ਹੀ ਇਸ ਕਰਕੇ ਕਿਉਂਕਿ ਇਹਨਾਂ ਦੇ ਬੁਲਾਰੇ ਕਹਿੰਦੇ ਸੀਗੇ ਕਿ ਆਪਣਾ ਵਾਜਪਾਈ ਤੇ ਅਡਵਾਨੀ ਨੇ ਫੋਰਸ ਕੀਤਾ ਇੰਦਰਾ ਗਾਂਧੀ ਨੂੰ। ਜਦੋਂ ਮੈਂ ਪੜ੍ਹਿਆ, ਤਿੰਨ ਸੌ ਚਾਲੀ ਨੰਬਰ ਪੰਨੇ ਤੇ ਲਿਖਿਆ ਹੋਇਆ ਕਿ ਆਪਣਾ ਇੰਦਰਾ ਗਾਂਧੀ ਉਸ ਵੇਲੇ ਦੀ ਪ੍ਰਾਈਮ ਮਿਨਿਸਟਰ, ਦੇਸ਼ ਤੇ ਵਿਦੇਸ਼ ਦੇ ਵਿੱਚ ਉਹਦੀ ਥੂ ਥੂ ਹੋ ਰਹੀ ਸੀਗੀ ਟੈਰਰਿਜ਼ਮ ਕਰਕੇ, ਕਿਲਿੰਗਸ ਕਰਕੇ, ਇਨੋਸੈਂਟ ਲੋਕਾਂ ਨੂੰ ਬੱਸਾਂ ਚੋਂ ਕੱਢ ਕੇ ਮਾਰਿਆ ਜਾ ਰਿਹਾ ਸੀ। ਇਹਦੀ ਵਜ੍ਹਾ ਕਰਕੇ ਉਹਨੇ ਆਪਣਾ ਜਿਹੜਾ ਹਰਮੰਦਰ ਸਾਹਿਬ ਦੇ ਵਿੱਚ ਟੈਰਰਿਸਟ ਸੀਗੇ ਭਿੰਡਰਾਂ ਵਾਲੇ ਤੇ ਉਹਦੇ ਸਾਥੀ, ਉਹਨਾਂ ਨੂੰ ਫਲੱਸ਼ ਆਊਟ ਕਰਨ ਦੇ ਵਾਸਤੇ she was forced to take action. Exact wording ਹੈ, she was forced to take action due to internal and external pressures. ਉੱਥੇ ਕਿਤੇ ਨਹੀਂ ਲਿਖਿਆ ਹੈਗਾ ਕਿ ਬੀਜੇਪੀ ਨੇ, ਅਡਵਾਨੀ ਨੇ ਜਾਂ ਆਰਐਸਐਸ ਨੇ ਕਿਹਾ ਸੀਗਾ। ਉਸ ਤੋਂ ਦੋ ਪੰਨੇ ਅੱਗੇ ਤਿੰਨ ਸੌ ਬਤਾਲੀ ਨੰਬਰ ਪੰਨੇ ਤੇ ਇਹ ਵੀ ਲਿਖਿਆ ਹੋਇਆ, ਰੈਫਰੈਂਸ ਦਿੱਤਾ ਹੈਗਾ, ਖੁਸ਼ਵੰਤ ਸਿੰਘ ਜੋ ਸਿੱਖ ਸਕਾਲਰ ਸੀ, ਉਹਨਾਂ ਨੇ ਇੱਕ ਕਿਤਾਬ ਲਿਖੀ ਆ ਹਿਸਟਰੀ ਆਫ ਸਿੱਖ। ਉਹਦੇ 'ਚ ਲਿਖਿਆ ਹੈਗਾ ਕਿ ਤਿੰਨ ਹਜ਼ਾਰ ਤੋਂ ਵੱਧ ਜਿਹੜੇ ਦਿੱਲੀ ਦੇ ਹੋਰ ਸ਼ਹਿਰਾਂ 'ਚ ਸਿੱਖ ਮਾਰੇ ਗਏ, ਉਹ ਆਪਣਾ ਉਸ ਦੀ ਵਜ੍ਹਾ ਸੀ ਕਾਂਗਰਸ। Congress instigated mobs and killed Sikhs. ਉਹ ਤੇ ਉਹਨਾਂ ਨੇ ਪ੍ਰੇਜ਼ ਕੀਤੀ ਹੈ ਆਪਣਾ ਖੁਸ਼ਵੰਤ ਸਿੰਘ ਨੇ ਕਿ ਆਰਐਸਐਸ ਤੇ ਬੀਜੇਪੀ ਦੇ ਲੋਕਾਂ ਨੇ ਖਾਸ ਕਰਕੇ ਟੈਕਸੀ ਡਰਾਈਵਰ ਜਿਹੜੇ ਸਿੱਖ ਸੀਗੇ, ਉਹਨਾਂ ਨੂੰ ਬਹੁਤ ਲੋਕਾਂ ਨੂੰ ਬਚਾਇਆ, ਇਨਕਲੂਡਿੰਗ ਅਡਵਾਨੀ ਜੀ ਐਂਡ ਵਾਜਪਾਈ। ਤੇ ਅੱਗੇ ਜਾ ਕੇ ਆਪਣਾ ਰੈਫਰੈਂਸ ਉਹਨਾਂ ਦੇ ਜਿਹੜੇ ਉੱਤਰਾਧਿਕਾਰੀ ਸੀ ਇੰਦਰਾ ਗਾਂਧੀ ਦੇ, ਆਪਣਾ ਉਹਨਾਂ ਦੇ ਪੁੱਤਰ ਪ੍ਰਾਈਮ ਮਿਨਿਸਟਰ ਰਾਜੀਵ ਗਾਂਧੀ, ਉਹਨਾਂ ਦਾ ਵੀ ਰੈਫਰੈਂਸ ਦਿੱਤਾ ਹੈਗਾ ਕਿ ਉਹਨਾਂ ਨੇ ਕਿਹਾ ਕਿ ਜਦੋਂ ਵੱਡਾ ਦਰਖਤ ਡਿੱਗਦਾ ਆ ਤਾਂ ਧਰਤੀ ਹਿਲਦੀ ਹੈ। ਜਸਟੀਫਾਈ ਕਰਤਾ ਕਿ ਵੀ ਜੇ ਆਪਣਾ ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਨੂੰ ਗੋਲੀ ਮਾਰੀ ਗਈ ਹੈ ਤਾਂ ਫਿਰ ਭਈ ਇਹਨਾਂ ਦਾ ਜਿਹੜਾ ਕਤਲੇਆਮ ਹੋਣਾ ਉਹ ਜਾਇਜ਼ ਹੈਗਾ। ਉਹਨਾਂ ਗੱਲਾਂ ਨੂੰ ਲੈ ਕੇ ਉਹਨਾਂ ਤੇ ਤਾਂ ਕੁਝ ਬੋਲਦੇ ਨਹੀਂ ਹੈ, ਪਰ ਇਹ ਜਿਹੜਾ ਸਿਲਸਿਲਾ ਆ, ਕਿਉਂ ਹੋਇਆ, ਕਿਉਂ ਅਟੈਕ ਹੋਇਆ, ਇੰਦਰਾ ਗਾਂਧੀ ਨੇ ਕੀਤਾ, ਉਹਦਾ ਜਿਹੜਾ ਭਾਂਡਾ ਹੈਗਾ ਉਹ ਆਰਐਸਐਸ ਤੇ ਤੇ ਅਡਵਾਨੀ ਜੀ ਤੇ ਵਾਜਪਾਈ ਤੇ ਭੰਨਦੇ ਆ, ਜਿਹੜਾ ਕਿ ਕਿਤੇ ਨਹੀਂ ਲਿਖਿਆ ਹੋਇਆ, ਬਿਲਕੁਲ ਗਲਤ ਹੈ। ਸੋ ਇਸ ਕਰਕੇ ਜਿਹੜਾ ਲੋਕਾਂ ਨੂੰ ਇਹਨਾਂ ਗੱਲਾਂ ਤੋਂ ਜਾਣੂ ਹੋਣਾ ਚਾਹੀਦਾ, ਇਤਿਹਾਸ ਨੂੰ ਪੜ੍ਹਨਾ ਚਾਹੀਦਾ। ਅਡਵਾਨੀ ਜੀ ਦੀ ਲਿਖੀ ਹੋਈ ਕਿਤਾਬ ਜਿਹੜੀ ਆ ਮਾਈ ਕੰਟਰੀ ਮਾਈ ਲਾਈਫ, ਉਹਨੂੰ ਵੀ ਪੜ੍ਹਨਾ ਚਾਹੀਦਾ ਹੈਗਾ। ਉਹਦੇ ਪੂਰਾ ਧਿਆਨ, ਕਿਤੇ ਨਹੀਂ ਲਿਖਿਆ ਹੋਇਆ, ਮੈਂ ਖੁਦ ਪੜ੍ਹ ਲਈ ਆ ਕਿ ਉਹਨਾਂ ਨੇ ਕਿਹਾ ਹੋਵੇ ਬਈ ਇਹਨਾਂ ਤੇ ਅਟੈਕ ਕਰੋ। ਜੇ ਉਹ ਸਾਰਾ ਪਤਾ ਹੈਗਾ, ਅਸੀਂ ਆਪਣਾ ਸੱਠ ਸਾਲ ਤੋਂ ਉੱਪਰ ਉਮਰ ਹੋ ਗਈ ਆ, ਅਸੀਂ ਉਹ ਆਪਣਾ ਐਮਰਜੈਂਸੀ ਦਾ ਦੌਰ ਵੀ ਦੇਖਿਆ, ਉੱਨੀ ਸੌ ਚੁਰਾਸੀ ਦਾ ਦੌਰ ਵੀ ਦੇਖਿਆ। ਉਸ ਵੇਲੇ ਸਟੂਡੈਂਟ ਲਾਈਫ ਸੀਗੇ, ਕਾਲਜ ਪੜ੍ਹਦੇ ਸੀਗੇ, ਆਪਣੀ ਅੱਖੀਂ ਦੇਖਿਆ ਹੋਇਆ ਕੀ ਹੋਇਆ ਸੀ, ਕੀ ਨਹੀਂ ਹੋਇਆ। ਉਹਨਾਂ ਦਿਨਾਂ ਦੀਆਂ ਅਖਬਾਰਾਂ ਵੀ ਦੇਖੀਆਂ, ਮੀਡੀਆ ਵੀ ਦੇਖਿਆ, ਨਿੱਜੀ ਤੌਰ ਤੇ ਪੰਜਾਬ ਦੇ ਰਹਿਣ ਵਾਲੇ ਆ, ਉਸ ਚੀਜ਼ ਨੂੰ ਹੰਢਾਇਆ ਹੋਇਆ ਹੈਗਾ ਉਸ ਦੌਰ ਨੂੰ। ਸੋ ਇਸ ਕਰਕੇ ਆਪਣਾ ਅੱਜ ਦੇ ਦਿਨ ਦੇ ਵਿੱਚ ਗਲਤ ਨੈਰੇਟਿਵ ਸਿਰਜਣਾ ਕਾਂਗਰਸੀਆਂ ਦੀ ਆਦਤ ਬਣ ਗਈ ਹੈਗੀ ਆ। ਇਸ ਕਰਕੇ ਜਿਹੜਾ ਸੰਵਿਧਾਨ ਬਦਲਿਆ ਗਿਆ, ਚਾਹੇ ਉਹ ਅਠੱਤੀਵੀਂ ਅਮੈਂਡਮੈਂਟ ਸੀ, ਉਨਤਾਲੀਵੀਂ ਸੀ, ਬਤਾਲੀਵੀਂ ਸੀ, ਉਹ ਸਾਰਾ ਵਰਡ ਸੈਕੂਲਰ ਐਡ ਕਰਨਾ ਤੇ ਆਪਣਾ ਉਹ ਸਾਰੀਆਂ ਚੀਜ਼ਾਂ ਇੰਦਰਾ ਗਾਂਧੀ ਦੇ ਟਾਈਮ ਤੇ ਹੋਈਆਂ। ਨੱਬੇ ਵਾਰੀ ਸੰਵਿਧਾਨ ਨੂੰ ਅਮੈਂਡ ਕੀਤਾ ਗਿਆ ਕਾਂਗਰਸ ਵੱਲੋਂ, ਔਰ ਆਪਣਾ ਜਿੰਨਾ ਤਸ਼ੱਦਦ ਕੀਤਾ ਗਿਆ, ਅੱਠ ਕਰੋੜ ਤੀਹ ਲੱਖ ਲੋਕਾਂ ਦੀ ਜ਼ਬਰਦਸਤੀ ਨਸਬੰਦੀ ਕੀਤੀ ਗਈ ਐਮਰਜੈਂਸੀ ਦੇ ਦੌਰਾਨ, ਸੱਤ ਲੱਖ ਤੋਂ ਉੱਪਰ ਲੋਕਾਂ ਦੀਆਂ ਝੁੱਗੀਆਂ ਝੋਪੜੀਆਂ ਢਾਹ ਦਿੱਤੀਆਂ ਗਈਆਂ in the name of development. ਤੋਂ ਆਪਣਾ ਇੱਕ ਲੱਖ ਚਾਲੀ ਹਜ਼ਾਰ ਬੰਦੇ, ਇੱਕ ਲੱਖ ਚਾਲੀ ਹਜ਼ਾਰ ਬੰਦੇ ਜਿਹੜੇ ਸਿਆਸੀ ਲੋਕ ਸੀ, ਉਹਨਾਂ ਨੂੰ ਦੋ ਦੋ ਢਾਈ ਢਾਈ ਸਾਲ ਜੇਲ੍ਹਾਂ 'ਚ ਸੁੱਟੀ ਰੱਖਿਆ। ਸੋ ਇਸ ਕਰਕੇ ਕਾਲਾ ਦੌਰ, ਸੰਵਿਧਾਨ ਬਦਲਣ ਦੀ ਗੱਲ ਆਪਣਾ ਇਹ ਤੇ ਕਾਂਗਰਸ ਦਾ ਕਲਚਰ ਹੈ, ਭਾਜਪਾ ਦਾ ਕਲਚਰ ਨਹੀਂ ਹੈ। ਇਹ ਕੇਜਰੀਵਾਲ ਵੀ ਉਸੇ ਵੱਲ ਨੂੰ ਤੁਰੇ ਜਾਂਦੇ ਆ, ਆਪਣਾ ਉਸ ਤਾਨਾਸ਼ਾਹੀ ਵੱਲ ਨੂੰ ਤੁਰੇ ਜਾਂਦੇ ਆ। ਆਪਣਾ ਪਹਿਲਾਂ ਇੱਕ ਚੀਫ ਸੈਕਟਰੀ ਕੁੱਟਿਆ ਕੇਜਰੀਵਾਲ ਦੇ ਦਫ਼ਤਰ, ਤੁਹਾਨੂੰ ਯਾਦ ਹੋਣਾ, ਬੜੀ ਰੀਸੈਂਟ ਗੱਲ ਹੈ। ਫਿਰ ਆਪਣਾ ਇੱਕ ਸਵਾਤੀ ਮਾਲੀ ਸਵਾਤੀ ਮਾਲੀਵਾਲ, ਜਿਹੜੀ ਕਿ ਫਾਰਮਰ ਵਿਮਨ ਕਮਿਸ਼ਨ ਦੀ ਚੇਅਰਪਰਸਨ ਸੀ, ਉਹਨੂੰ ਕੁੱਟਿਆ ਆਪਣੇ ਘਰ ਬੁਲਾ ਕੇ।
ਸਵਾਤੀ ਮਾਲੀਵਾਲ,
ਯਾਨੀ ਕਿ ਇਹ ਤਾਂ ਫਿਜ਼ੀਕਲ ਹੋਣਾ ਇਹਨਾਂ ਦਾ ਸੁਭਾਅ ਬਣ ਗਿਆ ਹੈਗਾ ਕਿ ਜੇ ਆਪਣਾ ਬੰਦਾ ਗੱਲਾਂ ਬਾਤਾਂ ਦੇ ਨਾਲ ਨਹੀਂ ਮੰਨਦਾ ਤਾਂ ਉਹਨੂੰ ਫਿਰ ਆਪਣਾ ਜੁੱਤੀ ਦੇ ਨਾਲ ਮਨਾ ਲਓ, ਛਿੱਤਰ ਨਾਲ ਮਨਾ ਲਓ, ਡੰਡੇ ਨਾਲ ਮਨਾ ਲਓ। ਇਹ ਇਹ ਚੀਜ਼ਾਂ ਵਰਤਦੇ ਹੈਗੇ ਆ, ਇਹ ਗੱਲਾਂ ਕਰਦੇ ਆ। ਇਹਨਾਂ ਲਈ ਸੰਵਿਧਾਨ ਦੀ ਕੋਈ ਵੈਲਿਊ ਨਹੀਂ ਹੈ। ਇਹ ਗਲਤ ਆਪਣਾ ਨੈਰੇਟਿਵ ਸਿਰਜਦੇ ਆ, ਆਮ ਆਦਮੀ ਪਾਰਟੀ ਵੀ ਤੇ ਕਾਂਗਰਸ ਵੀ।
ਬਿਲਕੁਲ
ਇਸ ਕਰਕੇ ਇਹਨਾਂ ਨੂੰ ਬਹੁਤ ਲੋਕਾਂ ਨੇ ਚੰਗਾ ਸਬਕ ਸਿਖਾਇਆ। ਨਹੀਂ, ਦਸ ਸਾਲ ਥੋੜੇ ਨਹੀਂ ਹੁੰਦੇ, ਦਸ ਸਾਲਾਂ ਦੇ ਵਿੱਚ ਸਰਕਾਰਾਂ ਅਕਸਰ ਬਦਲ ਜਾਂਦੀਆਂ, ਪਰ ਮੈਨੂੰ ਬੜੀ ਹੰਡਰਡ ਪਰਸੈਂਟ ਮੈਂ ਖੁਸ਼ ਹਾਂ ਕਿ ਆਪਣਾ ਇਹਨਾਂ ਦੀ ਸਰਕਾਰ ਨਹੀਂ ਆਈ, ਭਾਜਪਾ ਫੇਰ ਆ ਗਈ ਆ। ਲੇਕਿਨ ਅਗਲੀ ਵਾਰ ਭਾਜਪਾ ਫੇਰ ਤਿੰਨ ਸੌ ਤੋਂ ਉੱਪਰ ਸੀਟਾਂ ਲੈ ਕੇ ਜਾਏਗੀ, ਇਹ ਅੱਜ ਹੀ ਮੈਂ ਤੁਹਾਨੂੰ ਗਾਰੰਟੀ ਦਿੰਦਾ।
ਹਾਂ ਬਿਲਕੁਲ ਲੱਧੜ ਸਾਹਿਬ, ਔਰ ਭਵਿੱਖ ਦੇ ਗਰਭ ਦੇ ਵਿੱਚ ਸਾਰੇ ਸਵਾਲਾਂ ਦੇ ਜਵਾਬ ਹੁੰਦੇ ਨੇ, ਔਰ ਜੋ ਵੀ ਪਾਰਟੀ ਸੰਸਥਾ ਲੋਕ ਹਿੱਤ ਦੇਸ਼ ਹਿੱਤ ਦੇ ਲਈ ਕੰਮ ਕਰਦੀ ਹੈ ਤਾਂ ਲੋਕ ਤੇ ਦੇਸ਼ ਨੂੰ ਦੁਬਾਰਾ ਮੌਕਾ ਦਿੰਦੇ ਨੇ। ਸੋ ਲੱਧੜ ਸਾਹਿਬ, ਤੁਸੀਂ ਸਾਡੇ ਨਾਲ ਜੁੜੇ ਔਰ ਬਹੁਤ ਸਾਰੇ ਸਵਾਲਾਂ ਦੇ ਡੂੰਘਾਈ ਦੇ ਨਾਲ, ਗੰਭੀਰਤਾ ਦੇ ਨਾਲ, ਵਿਦ ਫੈਕਟਸ ਜਵਾਬ ਦਿੱਤੇ ਤੁਸੀਂ ਉਹਨਾਂ ਦੇ, ਔਰ ਸਾਨੂੰ ਬਹੁਤ ਅੱਛਾ ਲੱਗਿਆ ਕਿ ਤੁਸੀਂ ਸਾਡੇ ਨਾਲ ਜੁੜੇ। ਫਿਰ ਕਿਸੇ ਨਵੇਂ ਮੁੱਦੇ ਦੇ ਲਈ ਅਸੀਂ ਤੁਹਾਨੂੰ ਫਿਰ ਯਾਦ ਕਰਾਂਗੇ ਜੀ। ਨਮਸਕਾਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ।